ਹਾਏ ਰੱਬਾ, ਰੋਟੀ ਕਿੱਥੋਂ ਬਣਨੀ ਆ? ਲੱਕੜਾਂ ਵੀ ਨਹੀਂ ਹੈਗੀਆਂ, ਇੱਕ ਇਹੀ ਰਹਿ ਗਈ ਇੱਕ ਲੱਕੜ। ਕਿਸ ਤਰ੍ਹਾਂ ਰੋਟੀ ਪਾਣੀ ਤਿਆਰ ਹੋਏਗਾ? ਚੁੱਲ੍ਹਾ ਮੈਂ ਕਿੰਜ ਬਾਲਾਂਗੀ? ਰੱਬਾ, ਕੀ ਮੇਰਾ ਹਾਲ ਹੋ ਗਿਆ। ਇੰਨੀ ਤੰਗੀ, ਇੰਨੀ ਕੁਝ ਮੇਰੀ ਵੀ ਸੁਣ ਲੈ ਪਰਮਾਤਮਾ। ਕਿਸ ਤਰ੍ਹਾਂ ਅਸੀਂ ਗੁਜ਼ਾਰਾ ਕਰਨ ਡਏ ਹਾਂ। ਵਿਚਾਰੀ ਮੇਰੀ ਧੀ ਸਾਰਾ ਦਿਨ ਮਿਹਨਤ ਕਰਦੀ ਹੈ, ਮਸਾਂ ਰੋਟੀ ਉਹ ਜੁੜਦੀ ਹੈ। ਪਰ ਕਿਸ ਤਰ੍ਹਾਂ, ਇਹ ਕਿੰਨੀ ਦੇਰ ਚੱਲੇਗਾ ਇੰਝ? ਮੈਂ ਕੋਮਲ ਨੂੰ ਵੀ ਕਹਿੰਦੀ ਹਾਂ, ਉਹ ਤਾਂ 100-100, 150-150 ਰੁਪਇਆ ਰੋਜ਼ ਦਾ, ਇੰਨਾ ਨਹੀਂ ਗੁਜ਼ਾਰਾ ਚੱਲਣਾ। ਕਿੰਨੀ ਕੁ ਦੇਰ ਗੁਜ਼ਾਰਾ ਕਰਾਂਗੇ? ਇਕੱਠੇ ਪੈਸੇ ਉਹਨਾਂ ਕੋਲ ਲਿਆ ਤੇ ਰਾਸ਼ਨ ਇਕੱਠਾ ਪਾਈਏ। ਮੇਰੇ ਕੰਮ ਵਾਲੇ ਵੀ ਨਹੀਂ ਮੈਨੂੰ ਦਿੰਦੇ ਪਏ। ਤੂੰ ਕਿੰਨੀ ਵਾਰੀ ਮੰਗੇ, ਕਹਿੰਦੇ ਤੂੰ ਤੇ ਮੈਨੂੰ ਕੰਮ ਹਟਾਉਣ ਨੂੰ ਫਿਰਦੇ ਪਏ, ਪੈਸੇ ਉਹਨਾਂ ਨੇ ਕੀ ਦੇਣੇ? ਕੋਮਲ ਨੂੰ ਕਹਿੰਦੀ ਹਾਂ, ਉਹ ਤਾਂ 100-100, 150-150 ਰੁਪਇਆ ਰੋਜ਼ ਦਾ ਲਿਆਂਦੀ, ਇੰਨਾ ਨਹੀਂ ਗੁਜ਼ਾਰਾ ਚੱਲਣਾ। ਆਪਣੇ ਮਾਲਕਾਂ ਕੋਲੋਂ ਇਕੱਠੇ ਪੈਸੇ ਫੜ ਤੇ ਰਾਸ਼ਨ ਪਾਈਏ, ਫੇਰ ਹੀ ਇਹ ਕੰਮ ਸਰਨਾ ਈ। ਮੇਰੇ ਵੀ ਨਹੀਂ ਦਿੰਦੇ ਕੰਮ ਵਾਲੇ ਮੈਨੂੰ ਪੈਸੇ, ਉਹ ਤੇ ਮੈਨੂੰ ਢਾਹ ਨੂੰ ਫਿਰਨ ਡੇ, ਪੈਸੇ ਉਹਨਾਂ ਨੇ ਕੀ ਦੇਣੇ ਆ? ਕਿੰਨੀ ਵਾਰੀ ਹੱਥ ਪੱਲਾ ਜੋੜਿਆ ਉਹਨਾਂ ਦੇ, ਮੈਨੂੰ ਥੋੜ੍ਹੇ ਪੈਸੇ ਦੇ ਦਿਓ ਉਧਾਰ ਤੇ ਮੈਂ ਰਾਸ਼ਨ ਪਾਵਾਂ, ਪਰ ਉਹ ਸੁਣਦੇ ਹੀ ਨਹੀਂ। ਕਹਿੰਦੇ ਤੇਰੇ ਕੋਲ ਤਾਂ ਕੰਮ ਹੀ ਨਹੀਂ ਹੁੰਦਾ, ਤੂੰ ਕੰਮ ਛੱਡ ਕੇ ਚਲੀ ਜਾ। ਉੱਧਰੋਂ 10-15 ਦਿਨਾਂ ਨੂੰ ਵਿਆਹ ਰੱਖ ਲਿਆ, ਕਿਸ ਤਰ੍ਹਾਂ ਚੱਲੇਗਾ? ਨਾ ਮੈਂ ਬਹੁਤਾ ਕੁਛ ਕਰਾਂ ਤੇ ਚਾਹ ਪਾਣੀ ਤਾਂ ਪਿਲਾਉਣਾ ਹੀ ਪੈਣਾ ਨਾ। ਮੇਰੇ ਮਾਲਕਾਂ ਨੇ ਕੁਛ ਨਹੀਂ ਕਰਨਾ। ਘਰ ਤੇ ਸਾਡੇ ਰੋਟੀ ਪਾਣੀ ਨਹੀਂ ਖਾਣ ਜੋਗਾ ਆਪਣੇ, ਅਸੀਂ ਉਹਨਾਂ ਨੂੰ ਕਿੱਥੋਂ ਚਾਹ ਪਾਣੀ ਪਿਲਾਵਾਂਗੇ? ਹੇ ਰੱਬਾ, ਮੇਰੀ ਵੀ ਤੇ ਸੁਣ ਕਿਧਰੇ, ਮੈਂ ਕਿਸ ਤਰ੍ਹਾਂ ਦਿਨ ਕੱਟਣ ਡਈ ਆ। ਆਪ ਹੀ ਕਿਤੇ ਭੌਣ ਵਰਸਾ ਦੇ ਆ, ਆਪ ਹੀ ਆ ਕੇ ਖਲੋ ਜਾ, ਕੋਈ ਮੇਰਾ ਹੱਲ ਕੱਢ ਦੇ ਰੱਬਾ, ਮੇਰੇ ਕੋਲ ਨਹੀਂ ਹੁਣ ਸਹਿਆ ਜਾਂਦਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇੱਥੇ ਬੈਠੇ ਤੁਸੀਂ?
ਹਾਂ, ਲੈ ਪੁੱਤ ਬੈਠਾ, ਬੈਠ, ਠਹਿਰ, ਠਹਿਰ, ਮੈਂ ਤੇਰੇ ਲਈ ਕੁਰਸੀ ਲੈ ਕੇ ਆਨੀ।
ਉਹ ਲੈ ਮੰਮੀ, ਫੇਰ ਕੀ ਹੋਇਆ? ਇੱਥੇ ਵੀ ਤਾਂ ਬਹਿਣਾ ਹੀ ਆ।
ਫੇਰ ਕੀ ਪੁੱਤ, ਨਹੀਂ ਲਿਆਨੀ ਮੈਂ।
ਉਹ ਨਹੀਂ ਨਹੀਂ ਮੰਮੀ, ਕਿਤੇ ਜਾਣ ਦੀ ਲੋੜ ਨਹੀਂ ਆ। ਆਹ ਫੜੋ, ਆਹ ਤੁਹਾਡੀ ਮੈਂ ਨਾ ਐਨਕ ਬਣਵਾਤੀ ਜੇ।
ਰਾਜੀ ਰਹਿ ਪੁੱਤਰ, ਧੰਨਵਾਦ ਤੇਰਾ, ਬਹੁਤ ਬਹੁਤ ਧੰਨਵਾਦ।
ਤੇ ਮੰਮੀ, ਕੋਮਲ ਕਿੱਥੇ ਆ?
ਆਂਦੀ ਹੈ। ਤੂੰ ਨਾ ਬੈਠ, ਮੈਂ ਤੇਰੇ ਲਈ ਕੁਛ ਖਾਣ ਵਾਸਤੇ ਲੈ ਕੇ ਆਨੀ।
ਰਹਿਣ ਦੋ, ਰਹਿਣ ਦੋ ਮੰਮੀ, ਮੈਂ ਕੁਝ ਨਹੀਂ ਖਾਣਾ।
ਨਹੀਂ ਪੁੱਤ, ਤੂੰ ਇਸ ਘਰ ਦਾ ਹੋਣ ਵਾਲਾ ਜਵਾਈ ਹੈ।
ਮੰਮੀ, ਆਹ ਕੀ ਕਰਨ ਦੇ ਜੇ?
ਉਹ ਤਾਂ ਕੁਛ ਨਹੀਂ, ਬੁਰਾ ਜਿਹਾ ਲੱਗਣ ਡਿਆ, ਮੈਂ ਕਿਹਾ ਮੈਂ ਅੰਦਰ ਰੱਖ ਆਵਾਂ।
ਉਹ ਨਹੀਂ, ਛੱਡੋ ਪਰਾਂ ਤੁਸੀਂ। ਉਹ ਮੈਂ ਕੁਝ ਨਹੀਂ ਖਾਣਾ, ਤੁਸੀਂ ਇੱਧਰ ਆਓ, ਮੇਰੀ ਗੱਲ ਸੁਣੋ, ਇੱਧਰ ਆਓ, ਤੁਸੀਂ ਇੱਥੇ ਬਹੋ, ਤੁਸੀਂ ਬਹੋ। ਆ ਕਿਹੜੀ ਖੇਚਲਾਂ ਵਿੱਚ ਪਈ ਜਾਂਦੇ ਤੁਸੀਂ? ਮੈਂ ਤੁਹਾਨੂੰ ਕਹੀ ਤੇ ਜਾਣਦਾ ਮੈਂ ਕੁਝ ਨਹੀਂ ਖਾਣਾ।
ਜਵਾਈ ਭਾਈ ਨੂੰ ਸੱਖਣਾ ਭੇਜ ਦੇਵਾਂ।
ਉਹ ਮੰਮੀ, ਜਵਾਈ ਭਾਈ ਨਹੀਂ, ਮੈਂ ਤੁਹਾਡਾ ਪੁੱਤਰ ਆ, ਨਾਲੇ ਆਪਣਾ ਹੀ ਘਰ ਆ। ਜੇ ਮੈਨੂੰ ਕੁਝ ਖਾਣ ਨੂੰ ਚਾਹੀਦਾ ਹੋਊਗਾ ਤਾਂ ਮੈਂ ਤੁਹਾਡੇ ਤੋਂ ਮੰਗ ਹੀ ਲਊਂਗਾ।
ਪੁੱਤ, ਮੈਂ ਬੜੇ ਕਰਮਾਂ ਵਾਲੀ ਹਾਂ ਕਿ ਇੱਕ ਗਰੀਬ ਘਰ ਦੀ ਕੁੜੀ ਨੂੰ ਅਮੀਰ ਘਰ ਦੇ ਮੁੰਡੇ ਨੇ ਪਸੰਦ ਕੀਤਾ।
ਮੈਂ ਮੰਮੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮੈਨੂੰ ਆ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ, ਕੌਣ ਅਮੀਰ ਆ, ਕੌਣ ਗਰੀਬ ਆ। ਮੈਂ ਜੋ ਕੁਝ ਵੀ ਕੀਤਾ ਵਾ ਨਾ, ਮੈਂ ਉਸ ਵਿੱਚ ਬਹੁਤ ਖੁਸ਼ ਹਾਂ।
ਪੁੱਤ, ਮੇਰੀ ਧੀ ਨੂੰ ਮੈਨੂੰ ਤੇਰੇ ਤੇ ਪੂਰਾ ਮਾਣ ਹੈ ਤੇ ਭਰੋਸਾ ਵੀ ਹੈ, ਮੇਰੀ ਧੀ ਨੂੰ ਤੂੰ ਬਹੁਤ ਖੁਸ਼ ਰੱਖੇਂਗਾ।
ਮੰਮੀ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵਾਂ, ਮੈਂ ਉਹਨੂੰ ਹਰ ਇੱਕ ਖੁਸ਼ੀ ਦਊਂਗਾ। ਜਿਹੜੀ ਖੁਸ਼ੀ ਉਹਨੂੰ ਅੱਜ ਤੱਕ ਨਹੀਂ ਨਾ ਮਿਲੀ, ਮੈਂ ਉਹਨੂੰ ਉਹ ਵੀ ਖੁਸ਼ੀਆਂ ਦਊਂਗਾ।
ਪੁੱਤ, ਅਸੀਂ ਤੇ ਬਹੁਤ ਗਰੀਬ, ਤੂੰ ਵੇਖ ਹੀ ਲਿਆ ਸਾਡੇ ਘਰ ਦੇ ਹਾਲਾਤ, ਮੈਂ ਕੁਛ ਨਹੀਂ ਦੇ ਸਕਦੀ।
ਉਹ ਮੰਮੀ, ਮੈਨੂੰ ਕੁਝ ਚਾਹੀਦਾ ਵੀ ਨਹੀਂ ਆ, ਬਸ ਮੈਨੂੰ ਨਾ ਤੁਹਾਡਾ ਆਸ਼ੀਰਵਾਦ ਚਾਹੀਦਾ ਵਾ ਤੇ ਤੁਹਾਡਾ ਸਾਥ ਚਾਹੀਦਾ ਵਾ।
ਉਹ ਤੇ ਮੇਰਾ ਹਮੇਸ਼ਾ ਵਾ, ਸਾਥ ਵੀ ਹੈ, ਆਸ਼ੀਰਵਾਦ ਵੀ ਹੈ, ਪਿਆਰ ਵੀ ਹੈ। ਇਹ ਸਾਡੇ ਘਰ ਦੇ ਹਾਲਾਤ ਨੇ, ਅਸੀਂ ਸਿਰਫ ਦੋ ਵਕਤ ਦੀ ਰੋਟੀ ਖਾਂਦੇ ਹਾਂ ਮਸਾਂ ਹੀ, ਉਹ ਵੀ।
ਮੰਮੀ, ਇਦਾਂ ਦੀਆਂ ਚੀਜ਼ਾਂ ਨਾ ਸੋਚਿਆ ਕਰੋ, ਸਭ ਕੁਝ ਠੀਕ ਆ, ਬਹੁਤ ਵਧੀਆ ਸਭ ਕੁਝ ਠੀਕ ਆ। ਤੇ ਤੁਸੀਂ ਵੀ ਮੇਰੇ ਸਾਹਮਣੇ ਇਦਾਂ ਨਾ ਸੋਚਿਆ ਕਰੋ ਕਿ ਹਾਂ ਮੈਂ ਬਹੁਤ ਅਮੀਰ ਆ ਜਾਂ ਤੁਸੀਂ ਕਿਵੇਂ ਜੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਆਪਾਂ ਜਿਵੇਂ ਵੀ ਆ ਨਾ ਖੁਸ਼ ਆ।
ਪੁੱਤ, ਮੈਨੂੰ ਖੁਸ਼ੀ ਐਸੇ ਚ ਹੈ, ਤੂੰ ਮੇਰੀ ਧੀ ਨੂੰ ਖੁਸ਼ ਰੱਖੇਂਗਾ।
ਮੈਂ ਮੰਮੀ ਉਹਨੂੰ ਖੁਸ਼ ਰੱਖਦੇ ਹੋਏ ਨਾ ਤੁਹਾਨੂੰ ਵੀ ਖੁਸ਼ ਰੱਖੂੰਗਾ। ਮੈਂ ਤੇ ਇਹ ਸੋਚਿਆ ਵਾ ਕਿ ਜਦੋਂ ਮੇਰਾ ਵਿਆਹ ਹੋ ਜਾਣਾ ਵਾ ਨਾ, ਤੁਸੀਂ ਵੀ ਸਾਡੇ ਨਾਲ ਹੀ ਨਾ ਆ ਕੇ ਰਹਿਓ ਉੱਥੇ ਨਾਲ ਹੀ।
ਨਹੀਂ ਪੁੱਤ, ਮਾਵਾਂ ਚੰਗੀਆਂ ਨਹੀਂ ਲੱਗਦੀਆਂ ਧੀਆਂ ਦੇ ਘਰ ਆ ਕੇ ਰਹਿਣ। ਮੈਂ ਨਾ ਆਪਣੇ ਲਈ ਇੱਕ ਘਰ ਲੱਭ ਲਿਆ ਜਿੱਥੇ ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕਰਨੀ ਹੈ, ਤੇ ਮੈਂ ਉੱਥੇ ਹੀ ਰਹਿ ਪਿਆ ਕਰਨਾ ਨਾਲ, ਰੋਟੀ ਪਾਣੀ ਮੈਨੂੰ ਦੇਣਗੇ।
ਮੈਂ ਇੱਥੇ ਕੀ ਕਰਨਾ ਰਹਿ ਕੇ? ਤੇ ਪੁੱਤ, ਤੇਰੇ ਘਰ ਆਉਂਦੇ ਮੈਂ ਚੰਗੀ ਨਹੀਂ ਲੱਗਦੀ ਮੈਂ।
ਲੈ ਮੰਮੀ, ਇਹਦਾ ਮਤਲਬ ਕਿ ਤੁਸੀਂ ਉਹਨੂੰ ਧੀ ਸਮਝਦੇ ਜੇ, ਮੈਨੂੰ ਆਪਣਾ ਪੁੱਤਰ ਨਹੀਂ ਨਾ ਸਮਝਦੇ?
ਨਹੀਂ ਪੁੱਤ, ਸਮਝਨੀ ਆ, ਤੈਨੂੰ ਤੇ ਪਹਿਲਾਂ ਸਮਝ ਨਹੀਂ।
ਫਿਰ ਮੰਮੀ, ਆਹ ਗੱਲ ਕਰਨ ਦੀ ਵੀ ਲੋੜ ਨਹੀਂ ਆ, ਤੁਸੀਂ ਵਿਆਹ ਤੋਂ ਬਾਅਦ ਨਾ ਸਾਡੇ ਨਾਲ ਹੀ ਉੱਥੇ ਰਿਹਾ ਕਰੋਗੇ।
ਕੋਈ ਖੁਸ਼ ਰਹੋ ਪੁੱਤ, ਤੁਸੀਂ ਖੁਸ਼ ਰਹੋ।
ਮੈਂ ਨਾ ਮੰਮੀ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ। ਮੈਂ ਤੁਹਾਨੂੰ ਕਹਿਣਾ ਸੀ ਕਿ ਤੁਸੀਂ ਜਿਹੜਾ ਵਿਆਹ 'ਤੇ ਸੋਚਿਆ ਸੀ ਨਾ ਕਿ ਸਾਡਾ ਤੁਸੀਂ ਚਾਹ ਪਾਣੀ ਕਰੋਗੇ, ਉਹ ਵੀ ਤੁਸੀਂ ਰਹਿਣ ਦਿਓ। ਮੈਂ ਨਾ ਘਰੇ ਮੰਮੀ ਨਾਲ ਆਪੇ ਗੱਲ ਕਰ ਲੂੰਗਾ। ਆਪਾਂ ਨਾ ਬਸ ਸਿੰਪਲ ਜੀ ਮੈਰਿਜ ਕਰਨੀ ਆ, ਚੁੰਨੀ ਚੜਾਵਾ ਹੀ ਕਰਨਾ ਵਾ ਅਤੇ ਬਹੁਤਾ ਖਰਚਾ ਨਹੀਂ ਕਰਨਾ ਆਪਾਂ।
ਨਾ ਨਾ ਪੁੱਤ, ਮਾਂ ਤੁਹਾਡੀ ਭਾਵੇਂ ਗੁੱਸਾ ਨਾ ਕਰੇ ਕਿਸੇ ਗੱਲ ਦਾ, ਤੇ ਪਰ ਤੁਹਾਡੇ ਰਿਸ਼ਤੇਦਾਰ ਕੀ ਕਹਿਣਗੇ ਕਿ ਇੱਕ ਮਾਂ ਚਾਹ ਪਾਣੀ ਵੀ ਨਹੀਂ ਬੁਲਾ ਸਕੀ।
ਓਹੋ ਮੰਮੀ, ਰਿਸ਼ਤੇਦਾਰਾਂ ਦੀ ਟੈਨਸ਼ਨ ਤੁਸੀਂ ਕਿਉਂ ਲੈਣ ਦੇ ਜੇ? ਮੈਂ ਹੈਗਾ ਵਾ ਨਾ, ਮੈਂ ਸਭ ਕੁਛ ਆਪੇ ਵੇਖ ਲੂੰਗਾ।
ਚੱਲ ਪੁੱਤ, ਮੈਂ ਵੀ ਇੱਕ ਗੱਲ ਤੇਰੇ ਨਾਲ ਕਰਨੀ ਸੀ। ਕੋਮਲ ਵਿਚਾਰੀ ਤੇ ਮੇਰੀ ਸ਼ੁਦੈਨ ਜਿਹੀ ਓ, ਪਾਗਲ ਜੀ, ਕਰਦੀ ਆਪ 2-3 ਹਜ਼ਾਰ ਦੀ ਨੌਕਰੀ ਕਿਸੇ ਦੁਕਾਨ ਦੇ ਉੱਤੇ, ਪਰ ਤੈਨੂੰ ਕਹਿਣ ਤੋਂ ਸੰਗਦੀ। ਸੁਪਨੇ ਉਹਦੇ ਐਡੇ ਐਡੇ ਵੱਡੇ ਆ, ਮੈਂ ਹਵਾਈ ਜਹਾਜ਼ਾਂ 'ਚ ਘੁੰਮਾਂ, ਮੈਂ ਸੈਰ ਸਪਾਟੇ ਕਰਾਂ, ਵਧੀਆ ਵਧੀਆ ਕੱਪੜੇ ਪਾਵਾਂ, ਰਾਣੀ ਹਾਰ ਬਣਾ ਪਾਵਾਂ, ਸੋਨੇ ਦੇ ਗਹਿਣੇ ਪਾਵਾਂ। ਬੜੇ ਹੀ ਉਹਦੇ ਸ਼ੌਂਕ ਇਹੋ ਜਿਹੇ। ਮੈਂ ਕਹਿੰਦੀ ਤੂੰ ਆਪਣੀ ਔਕਾਤ ਵੇਖਿਆ ਕਰ, ਪਰ ਮੰਮੀ ਕਹਿੰਦੀ ਸੁਪਨੇ 'ਚ ਲੈਣ 'ਚ ਕੀ ਹਰਜ ਹੈ।
ਚਲੋ
ਖਿਆਲਾਤ ਉਹਦੇ ਬੜੇ ਉੱਚੇ ਹੈ।
ਕੋਈ ਨਹੀਂ ਮੰਮੀ, ਜਿੰਨੇ ਕੁ ਸੁਪਨੇ ਹੋ ਸਕੇ ਉਹ ਤਾਂ ਮੈਂ ਪੂਰੇ ਕਰੂੰਗਾ ਹੀ। ਬਾਕੀ ਆ ਗੱਲ ਜਿਹੜੀ ਸੋਨੇ ਵਾਲੀ ਆ, ਇਹ ਤਾਂ ਮੰਮੀ ਤੁਹਾਨੂੰ ਪਤਾ ਹੀ ਆ, ਘਰ ਦੇ ਹੀ ਵੇਖਦੇ ਆ ਅਤੇ ਉਹੀ ਵੇਖਣਗੇ। ਜੋ ਉਹਨਾਂ ਨੂੰ ਸਹੀ ਲੱਗੂਗਾ ਨਾ, ਉਹਨਾਂ ਨੇ ਉਹ ਵਧੀਆ ਹੀ ਕਰਨਾ ਉਹਦੇ ਵਾਸਤੇ।
ਵੀ ਉਹ ਤੇ ਪੁੱਤ ਤੇਰੀ ਗੱਲ ਠੀਕ ਹੈ, ਜੋ ਕਰਨਾ ਘਰਦਿਆਂ ਨੇ ਕਰਨਾ, ਪਰ ਮੁੰਡੇ ਦੇ ਆਪਣੇ ਵੀ ਤੇ ਕੁਝ ਸੁਪਨੇ ਹੁੰਦੇ ਆ ਨਾ। ਮੈਂ ਆਪਣੀ ਜਨਾਨੀ ਨੂੰ ਇੱਥੇ ਲੈ ਕੇ ਜਾਵਾਂਗਾ, ਇੱਥੇ ਘੁਮਾਵਾਂਗਾ, ਇਹੋ ਜਿਹੇ ਕੱਪੜੇ ਪਵਾਵਾਂਗਾ, ਵੱਡੀਆਂ ਗੱਡੀਆਂ 'ਚ ਘੁਮਾਵਾਂਗਾ, ਕੋਈ ਰਾਣੀ ਹਾਰ ਪਵਾਵਾਂਗਾ, ਕੋਈ ਇੰਝ ਕਰਾਂਗਾ। ਤੇਰੇ ਵੀ ਤਾਂ ਸੁਪਨੇ ਹੋਣਗੇ ਨਾ, ਤੂੰ ਸੋਚਿਆ ਹੀ ਹੋਏਗਾ ਨਾ ਕੁਛ।
ਹਾਂ ਮੰਮੀ, ਸੁਪਨੇ ਤਾਂ ਹੈਗੇ ਹੀ ਆ ਅਤੇ ਮੈਂ ਕੋਸ਼ਿਸ਼ ਵੀ ਪੂਰੀ ਕਰੂੰਗਾ ਕਿ ਜੋ ਜੋ ਸੁਪਨੇ ਮੈਂ ਵੇਖੇ ਆ ਅਤੇ ਉਹ ਮੈਂ ਸਾਰੇ ਪੂਰੇ ਕਰਾਂ ਅਤੇ ਕੋਮਲ ਦੇ ਵੀ ਜੋ ਸੁਪਨੇ ਆ ਉਹ ਵੀ ਮੈਂ ਪੂਰੇ ਕਰਾਂ।
ਤੂੰ ਪੁੱਤ ਤੂੰ ਹੀ ਉਹ ਕਰਨੇ ਆ, ਸਾਰੀ ਉਮਰ ਮਾਂ ਪਿਓ ਨੇ ਥੋੜ੍ਹੀ ਕੁਛ ਕਰਨਾ। ਇਹ ਗੱਲ ਹੈ, ਜ਼ਿੰਮੇਵਾਰੀ ਤੇ ਤੇਰੀ ਹੋਵੇ ਨਾ ਜ਼ਿਆਦਾ, ਤੇ ਤੂੰ ਆਪਣੀ ਨਿਭਾਉਣੀ ਵਾ, ਨਿਭਾਏਗਾ ਨਾ ਆਪਣੀ ਜ਼ਿੰਮੇਵਾਰੀ?
ਆਹੋ ਮੰਮੀ, ਮੈਂ ਤਾਂ ਜ਼ਿੰਮੇਵਾਰੀ ਆਪਣੀ ਪੂਰੀ ਨਿਭਾਊਂਗਾ।
ਹਾਂ ਹਾਂ,
ਬਾਕੀ ਤੁਹਾਨੂੰ ਪਤਾ ਹੀ ਆ ਅਤੇ ਘਰਦਿਆਂ ਨੇ ਵੀ ਨਾ ਉਹਦਾ ਪੂਰਾ ਹੀ ਧਿਆਨ ਰੱਖਣਾ ਵਾ ਅਤੇ ਘਰਦਿਆਂ ਨੇ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦੇਣੀ।
ਉਹ ਤੂੰ ਉਹਨੂੰ ਖੁਸ਼ ਰੱਖਣਾ ਤੇਰੀ ਜ਼ਿੰਮੇਵਾਰੀ ਹੈ। ਉਹਨੂੰ ਬਹੁਤ ਹੀ ਉਹਦੇ ਮਨ 'ਚ ਖਾਹਿਸ਼ਾਂ ਹੀ, ਮੈਂ ਇੰਝ ਜਾਣਾ, ਸਾਹਿਲ ਨਾਲ ਇੰਝ ਕਰਾਂਗੀ, ਉਂਝ ਕਰਾਂਗੀ। ਉਹ ਤਾਂ ਪਹਿਲਾਂ ਹੀ ਮੈਨੂੰ ਸੁਣਾਉਂਦੀ ਰਹਿੰਦੀ ਹੈ। ਮੈਂ ਕਹਿੰਦੀ ਬੱਸ ਕਰ, ਥੱਲੇ ਹੀ ਰਹਿ, ਉੱਤੇ ਨਾ ਜਾਈ ਜਾ।
ਪਰ ਉਹਨੂੰ ਹੈ ਹੀ ਨਹੀਂ। ਉਹ ਕਹਿੰਦੀ ਨਹੀਂ, ਮੈਂ ਸਾਰੇ ਕੁਝ ਕਰੇਗਾ ਮੇਰੇ ਲਈ।
ਚਲੋ ਮੰਮੀ, ਜਦੋਂ ਵਿਆਹ ਹੋ ਜਾਣਾ ਵਾ, ਉਦੋਂ ਤੁਹਾਨੂੰ ਪਤਾ ਜ਼ਿੰਮੇਵਾਰੀਆਂ ਵੀ ਵਧਣੀਆਂ ਵਾ। ਤੇ ਬਾਕੀ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿਵੇਂ ਤੁਸੀਂ ਦੱਸਣ ਦੇ ਜੇ ਕਿ ਉਹਦਾ ਚਾਅ ਵਾ ਵੱਡੀ ਗੱਡੀ ਵਿੱਚ ਘੁੰਮਣ ਦਾ, ਹਵਾਈ ਜਹਾਜ਼ਾਂ ਵਿੱਚ ਘੁੰਮਣ ਦਾ, ਤੇ ਉਹਨੂੰ ਜਿਵੇਂ ਤੁਸੀਂ ਕਹਿੰਦੇ ਸੋਨੇ ਦਾ ਬੜਾ ਸ਼ੌਂਕ ਆ।
ਹਵਾਈ ਜਹਾਜ਼ਾਂ 'ਚ ਜਾਣ ਦਾ। ਬੜਾ ਸ਼ੌਂਕ ਆ, ਉਹ ਕਹਿੰਦੀ ਮੈਂ ਵੰਨ ਸਵੰਨੇ ਸੈੱਟ ਪਾਵਾਂ, ਹਾਰ, ਰਾਣੀ ਹਾਰ ਪਾਵਾਂ। ਮੈਂ ਤੇ ਸਮਝਾਉਂਦੀ ਰਹਿੰਦੀ ਹਾਂ ਪਰ।
ਮੈਂ ਨਾ ਮੰਮੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜੋ ਜੋ ਵੀ ਤੁਸੀਂ ਦੱਸਿਆ ਨਾ, ਉਹਦੇ ਸਾਰੀਆਂ ਖਵਾਹਿਸ਼ਾਂ ਮੈਂ ਪੂਰੀਆਂ ਕਰਾਂ।
ਪੁੱਤ, ਕਰਨੀਆਂ ਤੂੰ ਹੀ ਓ, ਕਿੰਨੇ ਕਰਨੀਆਂ ਹੋਰ? ਕਿੰਨੇ ਸਾਲ ਹੋ ਗਏ ਤੈਨੂੰ ਨੌਕਰੀ ਕਰਦਿਆਂ?
ਮੰਮੀ, ਮੈਨੂੰ ਨੌਕਰੀਆਂ ਕਰਦਿਆਂ ਤਾਂ ਹਾਲੇ 5 ਕੁ ਸਾਲ ਹੋਏ ਆ।
ਫੇਰ ਵੀ ਪੁੱਛੇ ਆਪਣੇ ਲਈ ਉਹਲੇ ਕੋਈ ਤੇ ਨਾ ਕੋਈ ਨਾ ਕੋਈ ਰੱਖਦਾ ਹੀ ਹੈ ਨਾ ਹਿਸਾਬ ਕਿਤਾਬ ਰੱਖਦੇ, ਤੂੰ ਹੀ ਤਾਂ ਰੱਖਿਆ ਹੀ ਹੋਏਗਾ ਨਾ ਕਾਕਾ।
ਮੇਰਾ ਤਾਂ ਮੰਮੀ ਜੋ ਕੁਝ ਵੀ ਆ, ਸਾਰਾ ਕੁਝ ਸਾਹਮਣੇ ਹੀ ਆ।
ਆਹੋ, ਤੇ ਚੱਲ ਜਿਹੜਾ ਰੱਖਿਆ ਉਹਦੇ ਚੋਂ ਹੀ ਕਰਦੇ ਹੀ ਉਹਦਾ ਸਾਰਾ ਕੁਝ ਤੈਨੂੰ ਉਹ ਕਰਨਾ ਪੈਣਾ ਹੀ। ਤੇ ਇੱਕ ਗੱਲ ਹੋਰ ਹੀ ਮੇਰੀ ਨਾ ਸੋਹਣੀ ਜਿਹੀ ਧੀ ਦੇ ਐਡੇ ਐਡੇ ਲੰਬੇ ਨਹੁੰ, ਉਹਨੇ ਕਦੀ ਭਾਂਡੇ ਨਹੀਂ ਉਹ ਮਾਂਜੇ, ਹੱਥ ਉਹਦੇ ਨਿੱਕੇ ਨਿੱਕੇ ਕੋਮਲ ਜਿਹੇ ਹੈ ਹੱਥ ਉਹਦੇ, ਉਹਨੇ ਕਦੀ ਆਟਾ ਨਹੀਂ ਗੁੰਨਿਆ, ਰੋਟੀਆਂ ਨਹੀਂ ਬਣਾਏਗੀ, ਮੇਰੇ ਹੱਥ ਖਰਾਬ ਹੋ ਜਾਣਗੇ, ਆਟਾ ਫਸ ਜਾਏਗਾ, ਭਾਂਡੇ ਮਾਂਜਾਂਗੀ ਤੇ ਸੁਆਹ ਫਸ ਜਾਏਗੀ ਮੇਰੇ ਹੱਥਾਂ 'ਚ। ਮੰਮੀ, ਮੈਂ ਨਹੀਂ ਇਹ ਕੰਮ ਕਰਨਾ, ਮੈਂ ਹੀ ਕਰਨੀ ਹੈ। ਤੇ ਤੂੰ ਧਿਆਨ ਰੱਖੀ ਉਹਦਾ, ਜਿਸ ਤਰ੍ਹਾਂ ਦੀ ਸੋਹਣੀ ਮੈਂ ਦੇਣੀ ਉਹੋ ਜਿਹੀ ਬਣਾ ਕੇ ਰੱਖੀ ਉਹਨੂੰ।
ਹਾਂ ਹਾਂ ਮੰਮੀ, ਜੋ ਕੁਝ ਵੀ ਤੁਸੀਂ ਕਹਿੰਦੇ ਨਾ, ਮੈਂ ਸਾਰਾ ਕੁਝ ਧਿਆਨ 'ਚ ਰੱਖੂੰਗਾ। ਤੇ ਚਲੋ ਠੀਕ ਆ, ਮੈਂ ਫਿਰ ਚੱਲਦਾ ਵਾਂ। ਮੈਨੂੰ ਨਾ ਹੋਰ ਹੀ ਬੜੇ ਕੰਮ ਆ, ਤੁਹਾਨੂੰ ਪਤਾ ਵਾ ਵਿਆਹ ਦੇ ਦਿਨ ਵੀ ਨੇੜੇ ਆ ਤੇ ਕਿੰਨੇ ਕੰਮ ਹੁੰਦੇ ਆ। ਠੀਕ ਆ, ਤੁਸੀਂ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਤੇ ਮੈਨੂੰ ਦੱਸ ਦਿਓ ਫਿਰ, ਠੀਕ ਆ?
ਕੋਈ ਨਹੀਂ ਪੁੱਤ, ਧਿਆਨ ਰੱਖੀ, ਮੈਂ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਦਾ ਧਿਆਨ ਰੱਖੀ। ਹੈਂ, ਹਾਂ, ਤੂੰ ਹੀ ਪੂਰੀਆਂ ਕਰ।
ਠੀਕ ਆ ਮੰਮੀ, ਮੈਂ ਰੱਖੂੰਗਾ, ਧਿਆਨ ਰੱਖੂੰਗਾ।
ਆਪ ਤੇ ਅਸੀਂ ਗਰੀਬ ਸੀ, ਵਾਧੂ ਹੀ ਗਰੀਬ, ਔਰ ਆਪਣੀ ਧੀ ਦੇ ਸੁੱਖਾਂ ਦਾ ਮੈਂ ਪੂਰਾ ਇੰਤਜ਼ਾਮ ਕਰ ਦਿੱਤਾ ਏ। ਆਇਆ, ਮੈਂ ਤੇ ਇੱਕ ਗੱਲ ਭੁੱਲ ਹੀ ਗਈ, ਮੁੰਡੇ ਨੂੰ ਆਈਫੋਨ ਦਾ ਨਹੀਂ ਕਿਹਾ। ਪਰ ਜੇ ਕਿਤੇ ਉਹਦੇ ਤੜੇ ਦੇ ਦਿਮਾਗ 'ਚ ਆਈ ਵੇ ਨਾ, ਤਾਂ ਆਪਣੀ ਮਾਂ ਨੂੰ ਆਪੇ ਹੀ ਜਾ ਕੇ ਕਹਿ ਦੇਵੇ, ਮੈਂ ਤੇ ਆਪਣੀ ਕੋਮਲ ਨੂੰ 1.5 ਲੱਖ ਦਾ ਆਈਫੋਨ ਲੈ ਕੇ ਦੇਣਾ, ਤੇ ਬੱਲੇ ਬੱਲੇ ਹੀ ਹੋ ਜਾਵੇ। ਕੋਈ ਨਹੀਂ, ਜੇ ਉਹਨੇ ਨਾ ਗੱਲ ਕੀਤੀ ਤੇ ਮੈਂ ਤਾਂ ਹੈਗੀ ਆ ਗੱਲ ਕਰਨ ਲਈ, ਫੇਰ ਮਿਲੇਗਾ, ਫੇਰ ਕਹਿ ਦਾਂਗੀ। ਮੈਂ ਲੈ ਕੇ ਹੀ ਦੇਣਾ ਆਪਣੀ ਧੀ ਨੂੰ ਆਈਫੋਨ, ਉਹਦੀਆਂ ਖਾਹਿਸ਼ਾਂ ਸਾਰੀਆਂ ਹੀ ਪੂਰੀਆਂ ਕਰਵਾਉਣੀਆਂ। ਇਹਦੇ ਕੋਲ ਨਹੀਂ ਕਰਵਾਉਣੀਆਂ ਤੇ ਕਿਹਦੇ ਕੋਲ ਕਰਵਾਉਣੀਆਂ? ਮੈਂ ਕਿੱਥੋਂ ਲੈ ਕੇ ਦੇਣਾ? ਲੈ ਕੇ ਕਵਾਂਗੀ ਹੁਣ।
ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਚੱਲ ਧੀਏ, ਰਾਜ ਕਰ।
ਹਾਂਜੀ ਹਾਂਜੀ, ਕਿੰਨੇ ਦਾ? 30,000 ਦਾ? ਚਲੋ ਕੋਈ ਨਹੀਂ, ਤੁਸੀਂ ਕਰ ਦਿਓ। ਮੈਨੂੰ ਇੱਕ ਵਾਰੀ ਨਾ ਫੋਟੋ ਭੇਜ ਦਿਓ ਉਹਦੀ। ਹਾਂਜੀ ਹਾਂਜੀ ਹਾਂਜੀ, ਬਾਕੀ ਵੀ ਦੇਖ ਲੈਣ ਨਾ ਘਰ ਦੇ। ਕੋਈ ਗੱਲ ਨਹੀਂ, ਬਾਕੀ ਮੈਂ ਭੇਜ ਦਾਂਗੀ, ਲੈਣ ਵਾਸਤੇ ਕਿਸੇ ਨਾ ਕਿਸੇ ਨੂੰ ਭੇਜ ਦਾਂਗੀ। ਠੀਕ ਆ, ਓਕੇ ਜੀ।
ਪੂਜਾ, ਕਿਹਦਾ ਫੋਨ ਸੀ ਪੁੱਤ?
ਉਹ ਮੰਮੀ, ਬੁਟੀਕ ਵਾਲੀ ਦਾ।
ਕੀ ਕਹਿੰਦੀ?
ਉਹ ਸਾਹਿਲ ਨੇ ਨਾ ਉਹਦੇ ਵਾਸਤੇ ਕੋਈ ਲਹਿੰਗਾ ਵੇਖਿਆ ਸੀ ਤੇ ਉਹ ਕਹਿੰਦੇ ਪਏ ਸੀ ਕਿ 30,000 ਦਾ ਹੈਗਾ ਤੇ ਤੁਹਾਡਾ ਫਾਈਨਲ ਹੈ ਨਾ?
ਚਲੋ ਕੋਈ ਗੱਲ ਨਹੀਂ, ਫਿਰ ਕੀ ਹੋਇਆ, 30,000 ਦਾ ਤੂੰ ਫਾਈਨਲ ਕਰ ਦੇਣਾ।
ਮੈਂ ਤਾਂ ਕਹਿ ਦਿੱਤਾ, ਕੋਈ ਗੱਲ ਨਹੀਂ, ਫਾਈਨਲ ਕਰ ਦਿਓ। ਤੇ ਮੈਂ ਫੋਟੋ ਤੇ ਤਾਂ ਮੰਗਾਈ ਹੈ ਕਿ ਅਸੀਂ ਵੇਖੀਏ ਕਿਹੜਾ ਕਲਰ ਹੈ, ਕੀ ਡਿਜ਼ਾਈਨ ਆ, ਆਖਰ 30,000 ਵਾਲੀ ਕਿਹੜੀ ਚੀਜ਼ ਆ ਉਹ 'ਚ। ਉਹ ਤੇ ਚੱਲ ਕੋਈ ਨਹੀਂ, ਜੋ ਪਸੰਦ ਕੀਤਾ ਠੀਕ ਆ।
ਚਲੋ ਚੰਗੀ ਗੱਲ ਹੈ, ਮੰਗਾ ਲਈਏ ਨਾ, ਸਾਰੇ ਹੀ ਵੇਖ ਲਾਂਗੇ। ਉਸ ਤਰ੍ਹਾਂ ਇੱਕ ਜਣੇ ਨੇ ਵੇਖੀ ਸੀ, ਪਤਾ ਨਹੀਂ ਪਸੰਦ ਆਉਂਦਾ ਕਿ ਨਾ ਆਉਂਦਾ। ਹੁਣ ਵੇਖ ਤੇ ਲਵਾਂਗੇ ਨਾ ਸਾਰੇ ਕੋਈ।
ਸਾਡੀ ਪਸੰਦ ਥੋੜੀ ਚੱਲਣੀ ਹੈ ਮੰਮੀ।
ਉਹ ਨਹੀਂ ਵੀ ਚੱਲਣੀ ਤਾਂ ਵੀ ਤੇ ਵੇਖੀਏ ਵੀ ਪਾਇਆ ਸੋਹਣਾ ਵੀ ਲੱਗੂਗਾ।
ਨਾਲੇ ਮੇਰੀ ਗੱਲ ਸੁਣੋ ਮੰਮੀ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਕਿ ਚੰਗਾ ਭਲਾ ਸਾਡਾ ਘਰ ਹੈ, ਇੰਨੇ ਰਿਸ਼ਤੇ ਆਉਂਦੇ ਸੀ ਸਾਹਿਲ ਨੂੰ, ਉਹਨੇ ਹਰ ਰਿਸ਼ਤੇ ਨੂੰ ਨਾ ਕਰਤੀ, ਤੇ ਆ ਕੀ ਉਹਨੇ ਕੀਤਾ ਵਾ?
ਕੀ ਕਹਿ ਸਕਦੇ ਪੁੱਤ, ਉਹਦੀ ਪਸੰਦ ਹੈ ਤੇ ਆਪਾਂ ਕੁਝ ਕਹਿ ਨਹੀਂ ਸਕਦੇ। ਵਧੀਆ, ਤੂੰ ਨਾ ਇਹਦੀ ਮਰ ਗੱਲ ਨਾ ਕਰਿਆ ਕਰ, ਰਹਿਣ ਦੇ।
ਪਰ ਫੇਰ ਵੀ ਵੇਖੋ ਨਾ, ਥੋੜਾ ਬਹੁਤਾ ਬੰਦਾ ਘਰ ਬਾਰ ਜਾਂ ਕੁਛ ਤੇ ਵੇਖਦਾ ਨਾ। ਉਹਨੇ ਕੀ ਵੇਖਿਆ ਵਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਪਈ।
ਪੂਜਾ, ਹਾਏ, ਰਿੰਪੀ ਕਿੱਥੇ ਹੈਗੀ ਆ?
ਉਹ ਚਾਚੀ, ਇੱਥੇ ਕਿੱਥੇ ਹੋਣੀ ਰਿੰਪੀ, ਕੀ ਗੱਲ?
ਕੀ ਹੋਇਆ ਜਸਵੀਰ?
ਕਿੱਥੇ ਆ? ਬਾਜ਼ਾਰ ਤਾਂ ਸੱਚੀ ਮੈਂ ਥੱਕ ਜਾਂਦੀ ਜਾ ਕੇ। ਜੇ ਮੈਂ ਹੈਪੀ ਨੂੰ ਕਿਹਾ ਬਾਜ਼ਾਰ ਚੱਲ, ਤਦ ਨਹੀਂ। ਜੇ ਮੈਂ ਛੋਟੇ ਨੂੰ ਕਿਹਾ ਮੇਰੇ ਨਾਲ ਚੱਲ, ਤਦ ਨਹੀਂ। ਜੇ ਮੈਂ ਸਾਹਿਲ ਨੂੰ ਕਿਹਾ, ਉਹ ਕਹਿੰਦਾ ਮੈਂ ਅੱਜ ਚੱਲਿਆ ਆਪਣੇ ਸਹੁਰੇ। ਉਹਦੀ ਸੱਸ ਨੇ ਸ਼ਾਇਦ ਕਿਤੇ ਐਨਕ ਬੰਨੀ ਦਿੱਤੀ ਸੀ ਤੇ ਉਹ ਕਹਿੰਦਾ ਸੀ ਮੈਂ ਉਹ ਦੇਣ ਜਾਣੀ ਆ।
ਤੇ ਦੱਸ, ਇਹ ਹੁਣੇ ਤੋਂ ਹੀ ਉਹਨਾਂ ਦੀ ਚਾਕਰੀ ਕਰੀ ਫਿਰਦਾ ਏ।
ਐਵੇਂ ਕਿ ਤੇ ਮੈਂ ਸਮਾਨ ਉਥੋਂ ਆਪ ਲੈ ਕੇ ਆਈ ਆ। ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਗੱਡੀਆਂ ਹੋਣ ਦੇ ਬਾਵਜੂਦ ਤੇ ਮੈਂ ਆਟੋਆਂ 'ਚ ਧੱਕੇ ਖਾਨੀ ਫਿਰਦੀ ਆ।
ਤੇ ਚਾਚੀ, ਤੁਹਾਨੂੰ ਕਿਹਾ ਸੀ ਨਾ ਕਿ ਥੋੜਾ ਵੇਟ ਕਰ ਲਓ, 1 ਕੁ ਵਜੇ ਚੱਲਾਂਗੇ, ਤੇ ਤੁਹਾਨੂੰ ਗੱਡੀ 'ਚ ਲੈ ਜਾਣਾ ਸੀ ਇਹਨਾਂ ਨੇ।
ਮੈਂ ਕੀ ਕਰਾਂ, ਵਿਆਹ ਨੂੰ 10-15 ਦਿਨ ਰਹਿ ਗਏ ਆ। ਉਧਰੋਂ ਭੈਣ ਜੀ ਰਿਸ਼ਤੇਦਾਰਾਂ ਨੂੰ ਵੀ ਹੁਣ ਪਤਾ ਲੱਗ ਗਿਆ ਆ, ਸਾਹਿਲ ਨੇ ਸਟੇਟਸ ਲਾਤਾ ਕੋਮਲ ਦਾ ਤੇ ਨਾਲ ਆਪਣਾ ਆ। ਲੋਕੀ ਹੁਣ ਪੁੱਛਣ ਡਏ ਆ ਕਿ ਵਿਆਹ ਧਰਿਆ, ਸਾਨੂੰ ਕਿਉਂ ਨਹੀਂ ਸੱਦਣ ਡਏ।
ਮੈਂ ਤੇ ਉਹੀ ਗੱਲ ਮੰਮੀ ਨਾਲ ਕਰਦੀ ਪਈ ਆ ਕਿ ਚੰਗੇ ਭਲੇ ਰਿਸ਼ਤੇ, ਇੰਨੇ ਰਿਸ਼ਤੇ ਆਂਦੇ ਸੀ, ਇੰਨੀਆਂ ਵਧੀਆ ਘਰ, ਕੁੜੀਆਂ ਵੀ ਇੰਨੀਆਂ ਵਧੀਆ, ਤੇ ਆ ਹੁਣ ਮੈਂ ਕਹਿੰਦੀ ਚੰਗੀ ਤੇ ਨਹੀਂ ਲੱਗਦੀ, ਪਰ ਚਾਚੀ ਬੁਰਾ ਨਾ ਮਨਾਇਓ, ਆ ਕੀ ਵੇਖਿਆ ਉਹਨੇ?
ਪੁੱਤਰ, ਕੀ ਕਰਦੀ ਫਿਰ ਮੈਂ, ਤੂੰ ਦੱਸ ਨਾ।
ਕੀ ਤੂੰ ਦੱਸ, ਤੇਰੇ ਚਾਚਾ ਜੀ ਮੰਨਦੇ ਸੀ?
ਥੋੜਾ ਬਹੁਤਾ ਤੇ ਉਹ ਤੇ ਨਹੀਂ ਮੰਨਦੇ ਹੀ ਹੁਣ, ਪਰ ਕੀ ਕਰੀਏ ਹੁਣ, ਮੁੰਡੇ ਦੀ ਵੀ ਜਿੱਦ ਆ ਤੇ ਆਪਾਂ ਵੀ ਕੀ ਕਰ ਸਕਦੇ।
ਉਹ ਤਾਂ ਤੁਹਾਨੂੰ ਪਤਾ ਸਿੱਧੀ ਇੱਕੋ ਗੱਲ ਹੀ ਕਹਿੰਦਾ ਸੀ, ਜਾਂ ਮੈਂ ਨੱਸ ਵੱਢ ਲੈਣੀ ਆ ਤੇ ਜਾਂ ਮੈਂ ਕੁਝ ਖਾ ਕੇ ਮਰ ਜਾਣਾ।
ਆ
ਮੈਂ ਵੀ ਇਹੋ ਹੀ ਸਮਝਾਇਆ ਪੂਜਾ ਨੂੰ, ਮੈਂ ਪੂਜਾ ਨਾ ਕਰਿਆ ਕਰ ਉਹ ਗੱਲ, ਤੂੰ ਜੋ ਹੋ ਗਿਆ ਵਧੀਆ, ਉਹਦੀ ਪਸੰਦ ਹੈ, ਕੀ ਕਰ ਸਕਦੇ ਆਪਾਂ ਪੁੱਤ।
ਅੱਜ ਕੱਲ ਤੇ ਬਸ ਨਾ ਮੁੰਡਿਆਂ ਨੂੰ ਕੁਛ ਕਹਿਣਾ ਵੀ ਨਾ ਇੱਕ ਗੁਨਾਹ ਵਾ, ਮਾਂ ਪਿਓ ਕਹਿ ਵੀ ਨਹੀਂ ਸਕਦੇ, ਕੀ ਕਿਤੇ ਉਹਦਾ ਭਲੇ ਵਾਸਤੇ ਹੀ ਕਹਿਣ ਡਏ ਆ।
ਉਹ ਕੋਈ ਨਾ ਕੋਈ ਗੱਲ ਸੁਣਾ ਦਿੰਦੇ, ਅਸੀਂ ਨਸ ਵੱਢ ਲਾਂਗੇ, ਅਸੀਂ ਬਾਹਰ ਚਲੇ ਜਾਵਾਂਗੇ, ਅਸੀਂ ਘਰ ਨਹੀਂ ਰਹਿਣਾ। ਕੀ ਕਰਾਂਗੇ ਫਿਰ? ਬੱਚਾ ਘਰੋਂ ਨਿਕਲ ਜਾਊਗਾ, ਫਿਰ ਆਪਾਂ ਕੀ ਕਰਾਂਗੇ?
ਉਹ ਚਲੋ ਛੱਡੋ, ਉਹ ਮੇਰੀ ਗੱਲ ਸੁਣੋ, ਹੁਣ ਦੇਣਾ ਲੈਣਾ ਪਾਣਾ ਪੁਆਣਾ ਕੀ ਆ ਕੁੜੀ ਨੂੰ, ਕੁਛ ਸੋਚਿਆ ਹੈ?
ਮੈਂ ਤਾਂ ਇਹੋ ਗੱਲ ਰਾਤੀ ਤੇਰੇ ਚਾਚਾ ਜੀ ਨਾਲ ਕਰਨ ਡਈ ਸੀ ਤੇ ਤੇਰੇ ਚਾਚਾ ਜੀ ਮੈਨੂੰ ਕਹਿੰਦੇ ਜਿੰਨਾ ਚੱਕਰ ਮੇਰੀ ਵੱਡੀ ਭਾਬੀ ਬੈਠੀ ਆ ਤੇਰੀ ਸਲਾਹ ਕੋਈ ਨਹੀਂ ਚੱਲਣੀ, ਜਿਸ ਤਰ੍ਹਾਂ ਸਾਡੀ ਭਾਬੀ ਕਹੂਗੀ ਉਸ ਤਰ੍ਹਾਂ ਚੱਲਾਂਗੇ। ਵੇਖ ਜਦੋਂ ਮੈਂ ਵਿਆਹੀ ਆਈ ਮੇਰੀ ਸੱਸ ਨੇ ਆਂਦੇ ਦਮ ਤੋੜਤਾ, ਸ਼ਾਇਦ ਮੇਰੇ ਪੈਰ ਹਰੇ ਲੈਣੇ ਪਏ ਸੀ ਜਿਹੜੀ ਵਿਚਾਰੀ ਜਿਹੜੀ ਮਰ ਗਈ।
ਨਾ ਜਸਵੀਰ, ਇੰਜ ਨਾ ਬੋਲਿਆ ਕਰ, ਉਹਦੀ ਲਿਖੀ ਹੋਣੀ ਸੀ।
ਉਹ ਨਹੀਂ ਚਾਚੀ,
ਤੂੰ ਇੰਜ ਆਪਣੇ ਤੇ ਨਾ ਦੋਸ਼ ਲਾਇਆ ਕਰ, ਚੰਗੇ ਨਹੀਂ ਲੱਗੀਦਾ ਆਪਾਂ।
ਚਲੋ ਛੱਡੋ ਪਰਾਂ।
ਹੁਣ ਮੈਨੂੰ ਦੱਸੋ। ਆ ਸੱਚ ਚਾਚੀ, ਮੈਂ ਤੁਹਾਨੂੰ ਦੱਸਾਂ, ਉਹ ਬੁਟੀਕ ਵਾਲੀ ਦਾ ਫੋਨ ਆਇਆ ਸੀ ਤੇ ਸਾਹਿਲ ਨੇ ਕਿਤੇ ਲਹਿੰਗਾ ਪਸੰਦ ਕੀਤਾ ਜੇ ਕੁੜੀ ਵਾਸਤੇ, 30,000 ਦਾ ਹੈਗਾ ਜੇ, ਤੇ ਮੈਂ ਤੇ ਹੁਣ ਮੰਗਾ ਲਿਆ, ਹਾਂ ਕਰਤੀ ਆ। ਉਹਨੇ ਪਸੰਦ ਕੀਤਾ ਤੇ ਲੈਣਾ ਹੀ ਪੈਣਾ ਹੈ।
ਕੋਈ ਗੱਲ ਨਹੀਂ।
30,000 ਰੁਪਏ ਦਾ?
ਤੇ ਹੋਰ ਕੀ ਹੈ।
ਪੂਜਾ ਮੇਰੀ ਗੱਲ ਸੁਣ, ਤੇਰਾ ਵੀ ਵਿਆਹ ਕੀਤਾ, ਰਿੰਪੀ ਦਾ ਵੀ ਕੀਤਾ, ਪਰ ਆਪਾਂ ਤੇ ਆਪਣੀ ਮਰਜ਼ੀਆਂ ਨਾਲ ਜੋ ਸਾਡਾ ਦਿਲ ਕੀਤਾ ਉਹ ਲੈ ਕੇ ਦਿੱਤਾ। ਆ 30-30 ਹਜ਼ਾਰ ਰੁਪਏ ਦਾ ਲਹਿੰਗਾ ਸਾਹਿਲ ਇਕੱਲਾ ਹੀ ਪ੍ਰਧਾਨ ਬਣਿਆ ਪਿਆ।
ਮੈਂ ਫੋਟੋ ਮੰਗਾਈ ਹੈ ਕਿ ਕਮ ਸੇ ਕਮ ਤੁਸੀਂ ਫੋਟੋ ਤੇ ਵੇਖ ਲਓ। ਮੈਨੂੰ ਤੇ ਆਪ ਨਹੀਂ ਸੀ ਪਤਾ, ਮੈਨੂੰ ਤਾਂ ਉਹਦਾ ਫੋਨ ਆਇਆ ਕਿ ਤੁਸੀਂ ਆਪਣੇ ਕੱਪੜੇ ਲੈਣ ਕਦੋਂ ਆਉਣਾ, ਤੇ ਉਹ ਲਹਿੰਗਾ ਮੈਂ ਫਾਈਨਲ ਕਰ ਦਿਆ। ਮੈਂ ਕਿਹਾ ਕਰਦੇ ਭੈਣਾ, ਹੁਣ ਮੈਂ ਕੀ ਕਰ ਸਕਦੀ।
ਜਸਵੀਰ, ਫੇਰ ਕੋਈ ਗੱਲ ਕਹੀ ਨਾ ਤੂੰ ਮੁੰਡੇ ਨੂੰ ਤੇ ਫੇਰ ਕੋਈ ਨਾ ਕੋਈ ਗੱਲ ਨਿਕਲਣੀ। ਜਾਣਦੇ ਤੂੰ 30,000 ਤੇ 30,000 ਹੀ ਸਹੀ, ਕੋਈ ਗੱਲ ਨਹੀਂ, 30,000 ਦੀ ਕਿਹੜੀ ਗੱਲ ਹੈ?
ਜੋ ਉਹਨੂੰ ਪਸੰਦ ਹੈ, ਛੱਡੋ ਪਰੇ। ਮੈਨੂੰ ਦੱਸੋ ਸੁਨਿਆਰੇ ਕੋਲੋਂ ਕੀ ਕੀ ਬਣਵਾਉਣਾ ਕਰਨਾ ਹੈ, ਉਹ ਗੱਲ ਕਰਕੇ
ਆਹ
ਤੁਸੀਂ ਤੇ ਗੱਲਾਂ ਕਰੀ ਜਾਂਦੇ ਜੇ, ਪਰ ਇਹ ਤੇ ਗੱਲ ਸੋਚੋ ਨਾ, ਇਹ ਤਾਂ ਗੱਲ ਗਲਤ ਹੋ ਜਾਣੀ ਨਾ।
ਆਈਏ।
ਵੇਖ ਮੇਰੀ ਗੱਲ ਸੁਣ, ਮਿਲਣੀਆਂ ਵੀ ਆਪਾਂ ਕਰਨੀਆਂ, ਕਰਨੀਆਂ ਹੀ ਨਹੀਂ ਕਰਨੀਆਂ, ਸਿਰਫ ਉਹਨਾਂ ਨੇ ਲਾਵਾਂ ਕਰਵਾਉਣੀਆਂ।
ਕਰਨੀਆਂ ਕਰਨੀਆਂ।
ਇਹ ਸਾਹਿਲ ਨੇ ਹੀ ਪੰਗਾ ਪਾਇਆ ਕਿ ਸਾਰਾ ਕੁਝ ਹੋਣਾ ਚਾਹੀਦਾ, ਸਿਰਫ ਕੁੜੀ ਲੈਣੀ ਆ ਤੇ ਆਪਾਂ ਕਿਸੇ ਨੂੰ ਕੁਝ ਨਹੀਂ ਦੱਸਣਾ ਹੈਗਾ ਕਿ ਉਹਦੇ ਮਾਂ ਪਿਓ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਨਹੀਂ। ਕੁੜੀ ਲਿਆ ਕੇ ਪਾਰਟੀ ਵੀ ਕਰਨੀ, ਮੈਂ ਆਪਣੀ ਸਾਰੀ ਉਹ ਜਿਹੜੀ ਵਹੁਟੀ ਆ ਉਹਦੇ ਸ਼ੌਂਕ ਸਾਰੇ ਪੂਰੇ ਕਰਨੇ ਆ। ਪਰ ਇਹ ਥੋੜਾ ਸਾਹਿਲ ਨੂੰ ਵੀ ਤਾਂ ਸੋਚਣਾ ਚਾਹੀਦਾ ਨਾ।
ਮੈਂ ਤੇ ਸਾਹਿਲ ਨੂੰ ਫੋਨ ਤੇ ਗੱਲ ਕਰਦਿਆਂ ਸੁਣਿਆ ਸੀ ਕਿ ਮੰਮੀ ਜੀ ਕੋਈ ਗੱਲ ਨਹੀਂ, ਸਾਡੇ ਘਰ ਕੋਈ ਕੁਛ ਨਹੀਂ ਕਹਿੰਦਾ, ਆਪਾਂ ਤੇ ਮਿਲਣੀਆਂ ਕਰਨੀਆਂ ਹੀ ਨਹੀਂ।
ਚੱਲ।
ਹੁਣ ਚਾਚੀ ਦੀ ਵੀ ਨਹੀਂ ਕਰਨੀ, ਸਿਰਫ ਮਾਂ ਪਿਓ ਦੀ ਹੋਣੀ ਹੈ। ਉਹ ਚਾਚੀ ਨਹੀਂ, ਤਾਈ ਦੀ ਵੀ ਨਹੀਂ ਕਰਨੀ, ਭਾਬੀ ਦੀ ਵੀ ਨਹੀਂ ਕਰਨੀ ਤੇ ਵੱਡੇ ਭਰਾਵਾਂ ਦੀ ਵੀ ਨਹੀਂ ਹੋਣੀ, ਸਿਰਫ ਮਾਂ ਪਿਓ ਦੀ ਤੁਸੀਂ ਕਰ ਦਿਓ, ਜੋ ਸਰਦਾ ਪੁਰਦਾ ਹੋਏਗਾ ਦੇ ਦਿਓ।
ਪੂਜਾ ਮਿਲਣੀਆਂ ਤੋਂ ਤਾਂ ਰਾਤੀ ਨਾ ਹੀ ਕਰਤੀ ਹੈ, ਆਪਾਂ ਲੈਣੀਆਂ ਹੀ ਨਹੀਂ। ਕੀ ਦੱਸ ਅਗਲੇ ਜਦੋਂ ਸਾਨੂੰ ਪਤਾ ਹੈ ਕਿ ਅਗਲੇ ਇੰਨਾ ਕਰਨ ਜੋਗੇ ਹੈਗੇ ਹੀ ਨਹੀਂ ਤੇ ਕਿਉਂ ਆਪਾਂ ਉਹਨਾਂ ਦੇ ਸਿਰ ਤੇ ਬੋਝ ਪਾਣਾ।
ਚੱਲ ਚੰਗਾ।
ਪਰ ਇਹ ਗੱਲ ਦਾ ਸਾਹਿਲ ਨੂੰ ਤਾਂ ਧਿਆਨ ਰੱਖਣਾ ਚਾਹੀਦਾ ਨਾ। ਹਾਂ ਬਾਕੀ ਦੱਸੋ ਹੁਣ ਕੀ ਵਹੁਟੀ ਨੂੰ ਪਾਣਾ? ਸੋਨੇ ਦਾ ਰੇਟ ਵੇਖ ਲਓ, ਇਹ ਕਿਹੜਾ ਪਹਿਲਾਂ ਆਪਾਂ ਬਣਵਾ ਕੇ ਰੱਖਿਆ ਸੀ? ਜਦੋਂ ਪੂਜਾ ਨੂੰ ਪਾਇਆ ਸੀ ਉਦੋਂ ਸੋਨੇ ਦਾ ਰੇਟ ਕੀ ਸੀ? ਜਦੋਂ ਆਪਾਂ ਰਿੰਪੀ ਨੂੰ ਪਾਇਆ ਉਦੋਂ ਸੋਨੇ ਦਾ ਰੇਟ ਕੀ ਸੀ? ਮੈਂ ਤਾਂ ਇਹ ਕਹਿੰਦੀ ਆ ਕਿ ਜਿੰਨੇ ਪੈਸੇ ਉਦੋਂ ਖਰਚੇ ਆ, ਉਸੇ ਹਿਸਾਬ ਨਾਲ ਹੁਣ ਪੈਸੇ ਖਰਚ ਕਰਕੇ ਜਿਹੜੀ ਚੀਜ਼ ਉਹਨੂੰ ਪਾ ਦੇਵੋ। ਕਿਉਂ?
ਪੈਸੇ ਤੇ ਨਹੀਂ ਉਸੇ ਹਿਸਾਬ ਨਾਲ ਖਰਚ ਹੋਣੇ। ਸਮਾਨ ਜਿੰਨਾ ਉਦੋਂ ਪਾਇਆ ਹੈ ਨਾ, ਓਨਾ ਪਾਉਣਾ ਆ, ਉਹ ਤੋਂ ਵੱਧ ਨਹੀਂ ਉਹ ਪਾਉਣਾ।
ਐਵੇਂ ਉਹਨਾਂ ਪਾਉਣਾ ਵਾ।
ਬਸ। ਕੀ ਮਤਲਬ ਤੇਰਾ ਹੈਂ?
ਉਹ ਮਤਲਬ ਮੇਰਾ ਆਹੀ ਆ ਕਿ ਜਿੰਨਾ ਤੁਸੀਂ ਬਾਕੀਆਂ ਨੂੰ ਪਾਇਆ ਵਾ ਨਾ, ਮੇਰੀ ਵਹੁਟੀ ਨੂੰ ਓਨਾ ਨਹੀਂ ਪਾਉਣਾ, ਉਹ ਤੋਂ ਵੱਧ ਪਾਉਣਾ ਵਾ।
ਲੈ ਲਾ।
ਸੋਨੇ ਦਾ ਰੇਟ ਵੇਖਣ ਡਿਆ ਕਿੰਨਾ?
ਉਹ ਮੈਨੂੰ ਇਹ ਚੀਜ਼ਾਂ ਦਾ ਨਹੀਂ ਪਤਾ ਕੀ ਰੇਟ ਆ ਕੀ ਨਹੀਂ ਆ, ਜੋ ਕੁਝ ਵੀ ਕਰਨਾ ਤੁਸੀਂ ਕਰਨਾ ਵਾ।
ਮੈਂ ਪਤਾ ਕੀ ਸਮਝਣ ਡਈ ਸੀ ਭੈਣ ਜੀ, ਕਿ ਇਹ ਕਹਿਣ ਲੱਗਾ ਏ ਕਿ ਜਿੰਨਾ ਤੁਸੀਂ ਉਹਨਾਂ ਨੂੰ ਪਾਇਆ ਨਾ ਉਹ ਤੋਂ ਘੱਟ ਪਾਇਓ। ਇਹ ਨਹੀਂ ਪਤਾ ਕਿ ਵੱਧ ਦੀ ਛਾਲ ਤੇ ਬੈਠਾ ਆ। ਕੀ ਮਤਲਬ ਤੇਰਾ? ਉਹਨਾਂ ਨੂੰ ਸੈੱਟ ਪਾਇਆ, ਨਾਲ ਦੋ ਦੋ ਚੂੜੀਆਂ ਪਾਈਆਂ, ਜਾਂ ਤਾਂ ਘੱਟ ਪਾਈਏ ਤੇਰੀ ਵਹੁਟੀ ਨੂੰ ਤਦ ਤੂੰ ਗੱਲ ਕਰ।
ਉਹ ਮੈਨੂੰ ਆ ਚੀਜ਼ਾਂ ਦਾ ਨਹੀਂ ਪਤਾ, ਰਾਣੀ ਹਾਰ ਪਾਉਣਾ ਮੈਂ ਉਹਨੂੰ।
ਰਾਣੀ ਹਾਰ।
ਹਾਂ, ਉਹ ਤੁਸੀਂ ਸਾਰੇ ਇਦਾਂ ਚੌਂਕ ਕਿਉਂ ਗਏ ਜੇ? ਰਾਣੀ ਹਾਰ ਹੀ ਕਹਿਤਾ, ਕੁਛ ਹੋਰ ਥੋੜੀ ਕਹਿਤਾ ਮੈਂ।
ਮੇਰੀ ਸੁਣ ਗੱਲ, ਵਿਤਕਰਾ ਨਹੀਂ ਉਹ ਪੈਣਾ ਕਿਸੇ ਚ ਵੀ। ਜੋ ਵੱਡੇ ਨੂੰ ਪਾਇਆ ਉਹੋ ਹੀ ਤੈਨੂੰ ਪੈਣਾ, ਜੋ ਕੁੜੀ ਨੂੰ ਪਾਇਆ ਉਹ ਹੀ ਤੈਨੂੰ ਪੈਣਾ।
ਉਹ ਮੈਨੂੰ ਨਹੀਂ ਇਹ ਚੀਜ਼ਾਂ ਦਾ ਪਤਾ, ਰਾਣੀ ਹਾਰ ਪਾਉਣਾ ਨਾ ਤੇ ਮਤਲਬ ਪਾਉਣਾ ਵਾ, ਗੱਲ ਖਤਮ ਹੋ ਗਈ ਇੱਥੇ।
ਪੈਸੇ ਹੈਗੇ ਈ? ਲੈ ਦੇ ਪੈਸੇ।
ਹੁਣ ਸਾਰਾ ਕੁਝ ਮੈਂ ਹੀ ਕਰਾਂ?
ਤੇ ਇਹ ਰਾਣੀ ਹਾਰ ਬਣਨਾ ਕਿੰਨੇ ਦਾ ਪਤਾ ਹੀ?
ਤੇ ਤੁਸੀਂ ਇੰਨਾ ਵੀ ਨਹੀਂ ਜੋੜਿਆ ਕਿ ਇੱਕ ਰਾਣੀ ਹਾਰ ਨਹੀਂ ਪਾ ਸਕਦੇ, ਹੋਰ ਤੁਹਾਨੂੰ ਮੈਂ ਕਹਿਣ ਕੀ ਦਿਆਂ ਵਾਂ?
ਵੇਖ ਲਾ, ਅਸੀਂ ਤਾਂ ਓਨਾ ਹੀ ਪਾਉਣਾ ਹੀ ਜਿੰਨਾ ਵੱਡੀ ਨੂੰ ਪਾਇਆ।
ਸਾਹਿਲ,
ਉਹ ਸਾਰਾ ਕੁਝ ਅਸੀਂ ਸਿੰਪਲ ਕਰਨੇ ਆ, ਇੱਕ ਚੀਜ਼ ਤੁਹਾਡੇ ਕੋਲ ਮੰਗ ਲਈ ਆ।
ਹਾਂ ਹਾਏ ਵੇ ਮੈਂ ਮਰ ਜਾ। ਸਿੰਪਲ ਸਿੰਪਲ।
ਅਜਾ ਸਿੰਪਲ।
ਉਹ ਕੁੜੀ ਵਾਲਿਆਂ ਦਾ ਖਰਚ ਕਹਿਣਾ ਨਹੀਂ ਚਾਹੀਦਾ, ਉਹ ਕੁੜੀ ਵਾਲਿਆਂ ਦਾ ਜਿੰਨਾ ਖਰਚਾ ਸਾਰਾ ਆਪਾਂ ਕਰਨ ਡਏ ਆ।
ਉਹਨਾਂ ਉਹਨਾਂ ਦਾ ਬਚਣ ਡਿਆ ਵਾ, ਸਾਡਾ ਨਹੀਂ ਬਚਣ ਡਿਆ, ਸਾਡਾ ਵੱਧ ਲੱਗਣ ਡਿਆ।
ਉਹ ਫੇਰ ਕੀ ਹੋ ਗਿਆ ਇਹ ਕਰਨ ਦੇ ਜੇ? ਕੁੜੀ ਦੇ ਨਾਲ ਨਾਲ ਤੁਹਾਡੇ ਮੁੰਡੇ ਦਾ ਵੀ ਵਿਆਹ ਵਾ, ਤੁਸੀਂ ਨਹੀਂ ਕਰਨਾ ਤਾਂ ਹੋਰ ਕਿਹਨੇ ਕਰਨਾ ਵਾ?
ਅੱਛਾ, ਅਸੀਂ ਕੁੜੀ ਦਾ ਵੀ ਸਾਂਭੀਏ ਤੇ ਤੇਰਾ ਵੀ ਸਾਂਭੀਏ, ਹਨਾ?
ਸਾਹਿਲ, ਤੂੰ ਤੇ ਹੁਣ ਤੋਂ ਹੀ ਰੰਗ ਬਦਲਣੇ ਸ਼ੁਰੂ ਕਰਤੇ ਐ, ਅੱਗੋਂ ਕੀ ਬਣੇਗਾ ਇਸ ਘਰ ਦਾ?
ਵੈਸੇ ਭਾਬੀ ਮੈਨੂੰ ਨਾ ਇਹ ਚੀਜ਼ ਕਹਿਣੀ ਚਾਹੀਦੀ ਆ ਕਿ ਹੱਲੇ ਮੇਰਾ ਵਿਆਹ ਨਹੀਂ ਹੋਇਆ ਤੇ ਰੰਗ ਪਹਿਲਾਂ ਹੀ ਬਦਲ ਗਏ ਸਾਰਿਆਂ ਦੇ।
ਹਾਏ ਰੱਬਾ।
ਅੱਛਾ।
ਮੇਰੀ ਗੱਲ ਸੁਣ, ਤੂੰ ਉਹੋ ਹੀ ਸਾਹਿਲ ਹੈ ਨਾ ਜਿਹੜਾ ਕਦੀ ਭਾਬੀ ਦੇ ਅੱਗੇ ਬੋਲਿਆ ਨਹੀਂ ਸੀ, ਤੇ ਹੁਣ ਤੂੰ ਕਿਤਨਾ ਗੱਲ ਕਰਨ ਡਿਆ? ਨਾਲੇ ਮੇਰੀ ਗੱਲ ਸੁਣ, ਆ 30,000 ਰੁਪਏ ਦਾ ਲਹਿੰਗੇ ਦਾ ਕੀ ਚੱਕਰ ਜਿਹੜਾ ਬੁਟੀਕ ਵਾਲੇ ਨੂੰ ਕਹਿ ਕੇ ਆਇਆ?
ਤੇ ਫੇਰ ਕੀ ਹੋਇਆ ਮੰਮੀ, ਆਪਣੀ ਆਪਣੀ ਪਸੰਦ ਹੁੰਦੀ ਆ, ਹੁਣ ਜਿਹਨੂੰ ਜੋ ਪਸੰਦ ਆ ਗਿਆ ਉਹਨੇ ਉਹ ਲੈ ਲਿਆ।
ਚਲੋ ਚਾਚੀ, ਉਹ ਉਹਦੀ ਪਸੰਦ ਹੈ, ਠੀਕ ਹੈ, ਪਰ ਜਿਹੜੀ ਗੱਲ ਜਾਇਜ਼ ਹੈ ਨਾ ਸਾਹਿਲ, ਉਹ ਕਰ। ਮੈਂ ਨਹੀਂ ਕਹਿੰਦੀ ਕਿ ਤੇਰੀ ਵਹੁਟੀ ਨੂੰ ਘੱਟ ਪਵੇ, ਪਰ ਉਹ ਟਾਈਮ ਦੇ ਰੇਟ ਤੇ ਹੁਣ ਟਾਈਮ ਦੇ ਰੇਟ 'ਚ ਫਰਕ ਆ।
ਤੇ ਇਹਦੇ ਵਿੱਚ ਮੇਰੀ ਗਲਤੀ ਆ? ਮੇਰਾ ਵਿਆਹ ਹੁਣ ਹੋਣ ਦਿਆ ਵਾ, ਮੈਨੂੰ ਨਹੀਂ ਪਤਾ ਕਿਹੜਾ ਰੇਟ ਵੱਧ ਗਿਆ ਕਿਹੜਾ ਨਹੀਂ। ਲਹਿੰਗਾ ਜਿਹੜਾ ਮੈਂ ਬੁੱਕ ਕਰਾਉਣਾ ਸੀ ਉਹ ਕਰਾਤਾ ਵਾ ਤੇ ਰਾਣੀ ਹਾਰ ਪਾਉਣਾ ਜੇ। ਆ ਮੈਂ ਗੱਲ ਤੁਹਾਨੂੰ ਸਾਰਿਆਂ ਨੂੰ ਸਮਝਾ।
ਮੁੰਡਾ ਆਪਣੇ ਆਪ ਨੂੰ ਸਮਝਣ ਕੀ ਡਿਆ?
ਇਹ ਤਾਂ ਇੰਜ ਕਰਦਾ ਜਿਸ ਤਰ੍ਹਾਂ ਇਹਨੂੰ ਆਕਾਸ਼ ਤੋਂ ਕੋਈ ਹੂਰ ਪਰੀ ਲੱਭ ਗਈ ਹੋਵੇ। ਹੋਰ ਕਿਸੇ ਦੇ ਲੇਖਾਂ 'ਚ ਹੈਗੀ ਨਹੀਂ ਸੀ, ਇਹਦੇ ਲੇਖਾਂ 'ਚ ਹੈਗੀ ਸੀ। ਹੈ ਕਦੀ ਲਹਿੰਗਾ 30,000 ਦਾ। ਭੈਣ ਜੀ, ਜਦੋਂ ਦਾ ਇਹ ਮੰਗਿਆ ਗਿਆ ਨਾ ਉਸ ਕੁੜੀ ਦੇ ਨਾਲ, ਜਦੋਂ ਦਾ ਡੱਬਾ ਵਟਾਇਆ, ਉਰੋਂ ਦੀਆਂ ਇਹਦੀਆਂ ਅੱਖਾਂ ਹੀ ਹੋਰ ਹੋ ਗਈਆਂ। ਆ ਗੱਡੀ ਇੰਨੇ ਰੋ ਰੋ ਕੇ ਸਿਆਪਾ ਪਾ ਕੇ ਲਈ, ਜਦੋਂ ਅੱਗੇ ਗੱਡੀਆਂ ਲੱਗੀਆਂ ਤੇ ਹੁਣ ਕੀ ਆ? ਆਖੇ ਨਹੀਂ ਜੀ, ਮੇਰੀ ਵੋਟੀ ਨੂੰ ਐਸ ਗੱਡੀ ਦਾ ਸ਼ੌਂਕ ਆ। ਹਜੇ ਰਿਸ਼ਤਾ ਹੋਇਆ ਨਹੀਂ ਤੇ ਵੋਟੀ ਇਹਦੀ ਪਹਿਲਾਂ ਬਣ ਗਈ ਆ।
ਇਹਦੇ ਤੇ ਤੇਵਰ ਹੀ ਬਦਲ ਗਏ ਮੁੰਡੇ ਦੇ।
ਇਹ ਤੇ ਕਿਸੇ ਦੀ ਸੁਣਨ ਨੂੰ ਤਿਆਰ ਹੀ ਨਹੀਂ ਹੈ।
ਤੇ ਹੋਰ।
ਹੁਣ ਮੰਨਿਓ ਉਹਦੀਆਂ ਗੱਲਾਂ ਤੇ ਕਰੋ ਤਿਆਰੀਆਂ।
ਪਤਾ ਨਹੀਂ ਇਹਦੀ ਸੱਸ ਨੇ ਕੀ ਏਡੇ ਤਵੀਤ ਘੋਲ ਕੇ ਇਹਨੂੰ ਪਿਆਤੇ ਆ, ਜੋ ਕੁਝ ਉਹ ਕਹਿੰਦਾ ਉਹ ਕੁਝ ਮੰਨੀ ਜਾਂਦੇ ਆ।
ਨਾ ਚਾਚੀ, ਮੇਰੀ ਗੱਲ ਸੁਣੋ, ਤੁਸੀਂ ਥੋੜਾ ਬਹੁਤਾ ਉਹਨਾਂ ਦਾ ਪਤਾ ਕੀਤਾ ਕਿ ਕੌਣ ਹੈ, ਕੀ ਹੈ, ਕੀ ਕੰਮ ਕਾਰ ਆ? ਮਾੜਾ ਮੋਟਾ ਕੋਈ ਜਾਂਚ ਪੜਤਾਲ ਤੇ ਕਰਨੀ ਸੀ ਨਾ।
ਕੀ ਕੀ ਕਰਾਂ, ਕੀ ਕਵਾਂ? ਉਹ ਸੁਣਦਾ ਹੈਗਾ ਕਿਸੇ ਦੀ? ਨਹੀਂ, ਜਦੋਂ ਉਹਨੂੰ ਕੁਝ ਕਵਾਂ ਨਾ, ਨਾਸਾ ਫੁਲਾ ਕੇ ਬਹਿੰਦਾ ਡੱਡੂ ਵਾਂਗੂ। ਉਹ ਗੱਲ ਨਹੀਂ ਸੁਣਦਾ ਕਿਸੇ ਦੀ। ਪੁੱਛ ਆਪਣੀ ਤਾਈ ਨੂੰ।
ਅਜੇ ਤੂੰ ਆਨੀ ਹਾਂ ਜਿੰਨੇ ਦਾ ਉਹਨਾਂ ਦਾ ਬਣਿਆ ਸਮਾਨ ਉਹਨਾਂ ਦਾ ਇੰਨਾ ਬਣਾ ਦਈਏ, ਫਿਰ ਵੀ ਮੈਂ ਆਖਿਆ ਵੀ ਨਹੀਂ, ਜੋ ਜੋ ਉਹਨਾਂ ਨੂੰ ਪਾਇਆ ਉਹ ਪਾਉਣਾ, ਉਹੋ ਹੀ ਕਿੰਨੇ ਦਾ ਬਣ ਜਾਣਾ ਵਾ। ਤੇ ਇਹ ਪਿਓ ਸਾਡਾ ਮੰਗਦਾ ਹੀ ਰਾਣੀ ਹਾਰ।
ਉਧਰੋਂ ਤੁਹਾਨੂੰ ਪਤਾ ਇਹਨੇ ਰਿਧੀ ਨੂੰ ਫੋਨ ਕਰਕੇ ਕੀ ਕਿਹਾ?
ਕੀ ਕਿਹਾ?
ਰਿਧੀ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਮੈਨੂੰ ਕੋਟ ਪੈਂਟ ਚਾਹੀਦਾ ਐ ਟੌਪ ਕਲਾਸ ਦਾ, ਤੇ ਨਾਲ ਹੋਰ ਗੱਲ ਸੁਣ ਲਾ, ਉਹਨੇ ਨਾਲ ਦੇਣਾ ਸੀ ਸੂਟ ਤੇ ਵਧੀਆ ਦੇਣਾ ਸੀ, ਮਾੜਾ ਥੋੜਾ ਦੇਣਾ ਸੀ। ਤੈਨੂੰ ਪਤਾ ਉਹਦੀ ਸੱਸ ਤਾਂ ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ, ਤੇ ਸੂਟ ਉਹਨੇ ਕੋਈ ਮਾੜਾ ਦੇਣਾ ਸੀ? ਭੈਣ ਜੀ, ਸੂਟ ਵੀ ਉਹਨੇ ਵਧੀਆ ਦੇਣਾ ਸੀ। ਤੇ ਉਹਨੂੰ ਕਹਿੰਦਾ ਨਾ ਵੋਟੀ ਵਾਸਤੇ ਜੀਨ ਟੌਪ ਲੈ ਕੇ ਆਈ, ਬੜਾ ਵਧੀਆ ਐ ਜਿਰ ਚ ਐ ਵਧੀਆ ਲੱਗੇ।
ਇਹ ਵੱਖਰੀਆਂ ਹੀ ਗੱਲਾਂ ਕਰਦਾ, ਇਹਦੀ ਵਹੁਟੀ ਕੋਈ ਜ਼ਿਆਦਾ ਹੀ ਵਹੁਟੀ ਲੱਗਦਾ।
ਨਹੀਂ, ਆ ਦੂਜੀਆਂ ਜੀਨ ਟੌਪ ਪਾਉਂਦੀਆਂ ਫਿਰਦੀਆਂ।
ਉਹ ਤੇ ਮੈਂ ਆਖਿਆ ਵੀ ਇਹਦੀ ਵਹੁਟੀ ਕੋਈ ਜ਼ਿਆਦਾ ਹੀ ਵਹੁਟੀ ਲੱਗਦੀ ਕਿ ਜੀਨ ਪੈਂਟ ਪਾਉਣੀ ਇਹਨੇ।
ਮੇਰੀ ਗੱਲ ਸੁਣ, ਹੁਣ ਮੇਰੀ ਗੱਲ ਸੁਣ ਲਓ, ਇਹਨੂੰ ਪਤਾ ਕਿ ਸਾਡੇ ਤਾਂ ਦਾਲ ਗਲੀ ਨਹੀਂ ਹੈ ਨਾ। ਇਹ ਰਿੰਪੀ ਆਪਣੀ ਭਾਬੀ ਕੋ ਜਾਊਗਾ, ਜਾ ਕੇ ਉਹਨੂੰ ਲਾਊਗਾ ਮਿੱਠੀਆਂ ਮਿੱਠੀਆਂ ਗੱਲਾਂ 'ਚ ਕਿ ਭਾਬੀ ਮੰਮੀ ਨੂੰ ਮਨਾ ਲਓ, ਭਾਬੀ ਆਹ ਕਰ ਲਓ, ਭਾਬੀ ਉਹ ਕਰ ਲਓ, ਲੈ ਦੋ ਚੀਜ਼ਾਂ। ਜੇ ਰਿੰਪੀ ਵੀ ਚੰਗੀ ਹੋਵੇ ਨਾ, ਬੇਰੰਗ ਚਿੱਠੀ ਵਾਂਗੂ ਇਹਨੂੰ ਵੀ ਮੋੜੇ ਜਾ ਕੇ ਕਿ ਜਾ। ਇਸ ਤਰ੍ਹਾਂ ਥੋੜਾ ਕਿ ਉਹਦੀਆਂ ਖਵਾਇਸ਼ਾਂ ਪੂਰੀ ਕਰੀ ਜਾਈਏ। ਹੈ ਅਖੇ ਪੋਲੇ ਜੇ ਮੂੰਹ ਨਾਲ ਕਹਿੰਦਾ 31 ਛੂਟ ਬਣਾ ਦਿਓ ਉਹਨਾਂ ਦੇ, 31 ਛੂਟ ਬਣਾ ਦਿਓ। ਦੂਜਿਆਂ ਦੇ 31 31 ਬਣਾਏ ਆ।
ਆਹੋ, ਉਹ ਕੱਪੜੇ ਵਾਲੀ ਦੁਕਾਨ ਤੇ ਜੋ ਲੱਗੀ ਆ, ਉਹਨੇ ਆਪੇ ਹੀ ਕਹਿਣਾ 31 ਸੂਟ ਮੇਰੇ ਬਣਾ ਦਿਓ।
ਉਹ ਮੇਰੀ ਗੱਲ ਸੁਣ ਲਓ ਮੰਮੀ, ਆਹ ਗੱਲ ਤੇ ਕਿਸੇ ਸਾਹਮਣੇ ਤੁਸੀਂ ਦੋਨੋਂ ਜਾਣੀਆਂ ਸੁਣ ਲਓ, ਦੁਬਾਰਾ ਨਾ ਕਿਤੇ ਕਹਿ ਦੇਣਾ ਕੱਪੜੇ ਵਾਲੀ ਦੁਕਾਨ ਤੇ ਲੱਗੀ ਆ, ਤੇ ਮੇਰੇ ਪੇਕਿਆਂ ਸਾਹਮਣੇ ਖਾਸ ਕਰਕੇ।
ਚਲੋ ਉੱਠੋਗਾ ਆ, ਦੱਸੋ ਮੈਨੂੰ।
ਤੇ ਜਾਓ ਰਾਣੀ ਹਾਰ ਲੈ ਕੇ ਆਓ, ਮੈਂ ਕਿਹਾ ਉਠਾ ਜਾਓ ਚਾਚੀ, ਪਾਓ ਨੂੰਹ ਨੂੰ ਰਾਣੀ ਹਾਰ।
ਤੇ ਸਲਾਹ ਤੇ ਕੋਈ ਨਿਬੜੀ ਨਹੀਂ, ਫਿਰ ਲਿਆਉਣਾ ਕੀ ਆ?
ਸਲਾਹ ਤਾਂ ਅੱਗੇ ਵੀ ਇੱਕ ਸੀ ਤੇ ਹੁਣ ਵੀ ਇੱਕ ਆ, ਜੋ ਬਾਕੀ ਨੂੰਹਾਂ ਨੂੰ ਪਾਇਆ ਉਹ ਕੁਝ ਪਾਏਗਾ।
ਸਹੀ ਕਿਹਾ ਚਾਚੀ, ਇਹਦੀ ਕਿਹੜੀ ਗੱਲ ਹੈ, ਬਾਅਦ ਦੀ ਬਾਅਦ ਚੋਂ ਵੇਖੀ ਜਾਏਗੀ। ਤੁਸੀਂ ਨਾ ਜੋ ਤੁਹਾਡੀ ਮਰਜ਼ੀ ਕਰੋ, ਆਪਾਂ ਨਹੀਂ ਤੁਹਾਨੂੰ ਕਹਿੰਦੇ, ਸਾਡੇ ਵੱਲੋਂ ਕੋਈ ਮਨਾਹੀ ਨਹੀਂ। ਜੇ ਤੁਸੀਂ ਤੁਹਾਡੀ ਇੱਛਾ ਰਾਣੀ ਹਾਰ ਪਾਉਣ ਦੀ ਤੇ ਹੈ ਨਾ ਮੰਮੀ, ਇਹ ਪਾਣ।
ਨਹੀਂ, ਰਾਣੀ ਛੱਡ ਕੇ ਤੇ ਮੈਂ ਤਾਂ ਰਾਜਾ ਵੀ ਨਹੀਂ ਪਾਣਾ ਜੇ ਆਹ ਗੱਲ ਤੇ ਆ ਗਿਆ ਤਾਂ।
ਨਹੀਂ, ਆਪਣੀ ਮਰਜ਼ੀ ਦਾ ਕਰਦੀ ਏ, ਆਪੇ ਆਪੇ ਦਿੰਦਾ ਰਹੇਗਾ ਵਾਧੂ ਰਾਣੀ ਦਾ ਹਾਰ ਲੈ ਕੇ।
ਰਾਣੀ ਆ। ਚੱਲ ਨੀ ਭੈਣਾ, ਮੈਂ ਤਾਂ ਬਾਜ਼ਾਰੋਂ ਖੱਪ ਕੇ ਆਈ ਆ, ਚਾਹ ਘੁੱਟ ਬਣਾ ਕੇ ਦੇ।
ਛੱਡ ਪੈੜਾ ਆ, ਚੱਲ ਚਾਹ ਬਣਾਈ ਘੁੱਟ ਪੀਏ।
ਲੱਗਾ ਹੋਣਾ ਹੀ ਰਿੰਪੀ ਨਾਲ ਗੱਲਾਂ ਕਰਨ।